ਕੱਲ ਸਾਡੇ ਮਾਨਯੋਗ ਕੈਬਨਿਟ ਮੰਤਰੀ ਸਾਹਿਬ ਨੇ ਮੇਰੇ ਬਾਰੇ ਕਾਫੀ ਭੱਦੀ ਸ਼ਬਦਾਵਲੀ ਵਰਤੀ ਹੈ ਤੇ ਮੈਨੂੰ ਕਿਹਾ ਗਿਆ ਕਿ ਮੈਂ ਸਿੰਘਪੁਰਾ ਰੋਡ ਬੰਨ੍ਹ ਨਹੀਂ ਦੇ ਰਿਹਾ ਮੈਂ ਉਹਦੇ 'ਚ ਅੜਿੱਕਾ ਲਾ ਰਿਹਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਦਰਸ਼ ਚੌਂਜਾਬਤਾ ਲੱਗਿਆ ਲੱਗਿਆ ਹੋਣ ਕਾਰਨ ਮੇਰੀ ਮਜਬੂਰੀ ਹੈ ਮੈਂ ਸਾਈਨ ਨਹੀਂ ਕਰ پا ਰਿਹਾ ਜਿਸ ਦਿਨ ਜੋਨ ਜਾਬਤਾ हट ਗਿਆ 4 ਜੂਨ ਨੂੰ ਫਟ ਦੀ ਸਾਰ ਮੈਂ ਸਾਈਨ ਕਰ ਦੂੰਗਾ ਬਣਾਉਣੀ ਨਾ ਬਣਾਉਣੀ ਇਹ ਸਰਕਾਰ ਦੇ ਹੱਥ ਹੈ ਕਿਉਂਕਿ ਸਾਡੇ ਪਾਸ ਕਰੇ ਵੀ ਪਹਿਲਾਂ ਵੀ ਕੰਮ ਕੋਈ ਸਾਰੇ ਹੋ ਨਹੀਂ ਰਹੇ ਲਟਕ ਰਹੇ ਕੰਮ ਉਹ ਵੀ ਤੁਹਾਨੂੰ ਮੈਂ ਤਰਤੀਬ ਚ ਦੱਸੂੰਗਾ ਵੀ ਇਹ ਕੰਮ ਸਾਡੇ ਲੰਮ ਰਹੇ ਆ ਜਿੱਦਣ ਮਤਲਬ ਸੜਕ ਦਾ ਉਦਘਾਟਨ ਹੋਇਆ ਉਸੇ ਦਿਨ ਚੋਂ ਜਾਪਾ ਲੱਗਿਆ ਸ਼ਾਮ ਨੂੰ ਤੁਸੀਂ ਸ਼ਾਹੀ ਕਰ ਸਕਦੇ ਸੀ ਉਸ ਤੋਂ ਬਾਅਦ ਉਹ ਉਹ ਮਤਲਬ ਗੌਰ ਸਾਹਿਬ ਬਿਨਾ ਪਾਣੀ ਤੋਂ ਮੌਜੂਏ ਖੋਲਣ ਵਾਲੀ ਗੱਲ ਹੈ ਜਦ ਤੱਕ ਡਾਕੂਮੈਂਟ ਪੂਰੇ ਨਹੀਂ ਹੋ ਜਾਂਦੇ ਉਦੋਂ ਤੱਕ ਮੇਰੇ ਹਿਸਾਬ ਨਾਲ ਕਿਸੇ ਕੰਮ ਦਾ ਅਧਿਕਾਰਤਨ ਕਾਲੀਚ ਨਹੀਂ ਕਰਨਾ ਚਾਹੀਦਾ ਜਦਦਰ ਪਤਾ ਆਪਾਂ ਨੂੰ ਹੁੰਦਾ ਏ ਉਦੋਂ ਅਧਿਕਾਰਤਨ ਬਹੁਤ ਹੋਈ ਜਦੋਂ ਚੋਣ ਜਾਬਤਾ ਲੱਗਿਆ ਨਾ ਦੋ ਦਿਨ ਚ ਬਹੁਤ ਅਧਿਕਾਰਤਨ ਹੋਈ ਕਾਲੀਚ ਤੇ ਪਰ ਮੈਂ ਕਿਸੇ ਅਧਿਕਾਰਤਨ ਤੇ ਨਹੀਂ ਗਿਆ ਇੱਕ ਤੇ ਵੀ ਤੇ ਇਹੀ ਸੀਗਾ ਉਹ ਫਟਾਫਟ ਕਰ ਦਈਏ ਪਰ ਜਦ ਤੱਕ ਕਾਗਜ਼ ਹੀ ਨਹੀਂ ਪੂਰੇ ਹੈਗੇ ਟੈਂਟ ਦਾ ਜੇ ਵਰਕ ਆਊਟਰ ਨਹੀਂ ਕੱਟ ਹੋਏ ਵੀ ਕਿਵੇਂ ਪੋਸੀਬਲ ਹੈ ਵੀ ਉਹ ਬਣ ਜੂਗਾ ਪ੍ਰਧਾਨ ਨੂੰ ਜੇ ਵੀ ਕਿ ਆ ਗਿਆ ਕਹਿੰਦੇ ਜੀ ਰঞ্জੀਤ ਸਿੰਘ ਜੀ ਦੀ ਤੇ ਕਾਫੀ ਅਲੀਗਲ ਕੰਮਾਂ ਦੀਆਂ ਫਾਈਲਾਂ ਮੇਰੇ ਤੱਕ ਕਵੰਟੀ ਹੋਈਆਂ ਨੇ ਜੇਕਰ ਸਾਈਨ ਨਹੀਂ ਕਰਦਾ ਤਾਂ ਉਹ ਗੱਲ ਵੀ ਆ ਗਈ ਉਹ ਤਾਂ 4 ਜੂਨ ਤੱਕ ਭਈ ਮੈਂ ਸਾਈਨ ਕਰਨੇ ਨਹੀਂ ਤੇ ਕੋਈ ਨੂੰ ਖੁੱਲਣ ਦੋ ਤਾਂ ਭੱਜਦੇ ਨੂੰ ਬਹਾਨਾ ਇਕ ਜਾਈਏ ਤੇ ਇੱਕ ਹੋਰ ਮੈਂ ਕਰਾਲੀ ਵਿਦਿਅਕਤ ਮੈਂ ਗੱਲ ਕਰ ਸਕਦਾ ਕਰਾਲੀ ਚ ਤਾਂ ਬਈ ਜੀ ਇੱਕ ਪੈਸੇ ਦਾ ਰਵਾਜ਼ਾਰ ਨਿਕਲਿਆ ਆ ਇੱਕ ਪੈਸੇ ਦਾ ਇੱਕ ਫੁੱਟੀ ਕੌਡੀ ਕਪੈਣੀ ਵੀ ਮੇਰੇ ਘਰ ਕਾਲੀ ਕੌਂਸਲ ਚੋਂ ਆਈ ਹੋਈ ਤਾਂ ਮੈਂ ਯਾਰ ਸਵਾਮੀ ਦੇ ਚੜ੍ਹਨ ਨੂੰ ਤਿਆਰ ਆਂ ਤੱਬਰ ਨੂੰ ਲੈ ਕੇ ਔਰ ਜਿਹੜੇ ਬਹੁਤ ਜ਼ਿਆਦਾ ਇਮਾਨਦਾਰੀ ਦਾ ਲੋਕਰ ਰਹੇ ਆ ਉਹ ਵੀ ਆ ਜਾਣ। ਸਾਜੀ ਲਗਭਗ 3 ਸਾਲ ਹੋ ਗਏ ਤੁਸੀਂ ਇੱਥੇ ਕਾਬਜ ਹੋ ਕੁਰਸੀ ਤੇ ਕਿਹੜੇ-ਕਿਹੜੇ ਮੇਨ ਕੰਮ ਆ ਜਿਹੜੇ ਹੁਣ ਤੱਕ ਕੀਤੇ ਗਏ ਤੁਹਾਡੇ ਵੱਲੋਂ? ਅ ਆਪਣਾ ਗੱਲੇ ਹੈ ਵੀ ਮੈਂ ਤੁਸੀਂ ਜਦ ਤਿੰਨ ਸਾਲ ਤਾਂ ਮੈਂ ਨਾ ਕਹੂੰ ਸਾਲਕੇ ਕਹਾਂ। ਕਿਉਂਕਿ ਸਾਲਕ ਮੈਂ ਪ੍ਰਧਾਨ ਰਹਾ ਸਾਲਕ ਮੈਂ ਪ੍ਰਧਾਨਗੀ ਕੀਤੀ। ਉਹ ਤੋਂ ਬਾਅਦ ਤਾਂ ਤੁਹਾਨੂੰ ਹੀ ਪਤਾ ਮੇਰੀ ਪ੍ਰਧਾਨਗੀ ਕਿਵੇਂ ਹੋ ਰਹੀ ਕਿਵੇਂ ਨਹੀਂ ਹੋ ਰਹੀ। ਅਫਸਰਾਂ ਨੇ ਦੇਖ ਕੇ ਲਾਇਆ ਇੱਕ ਸਾਲ ਤੋਂ ਸਭ ਤੋਂ ਨਲਾਇਕ ਪੂਰੇ ਪੰਜਾਬ ਦਾ ਨਰੇਕੀ ਯੂ ਬਠਾਲਤਾ। ਕੰਮ ਮੈਨੂੰ ਕਰਨ ਨਹੀਂ ਦਿੱਤਾ। ਪਰ ਫਿਰ ਵੀ ਮੈਂ ਮਤਲਬ ਸਾਲ ਦੇ ਵਿੱਚ ਬਹੁਤ ਵਧੀਆ ਕੰਮ ਆਪਣੇ ਵੱਲੋਂ ਕੀਤੇ ਹਨ। ਮੇਰੇ ਤੇ ਇੱਕ આરોਪ ਲੱਗਦਾ ਵੀ ਪੱਖਪਾਤ ਕਰਦਾ। ਉਹਦੇ ਵੀ ਮੈਂ ਤੁਹਾਨੂੰ ਅੰਕੜੇ ਨਾਲ ਜਵਾਬ ਦਵਾਂਗਾ। ਤੇ ਮੈਂ ਕੁਝ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਹੈ। ਚੰਡੀਗੜ੍ਹ ਰੋਡ ਤੇ ਚਨਾਲੂ ਤੱਕ 10 10 ਫੁੱਟ ਪੇਵਰ ਲਾਉਣ ਦੀ ਸੀਗੀ ਸੜਕ ਤੇ ਡੇਢ ਕਰੋੜ ਦਾ ਪਿਛਲੀ ਸਰਕਾਰ ਟਾਈਮ ਦਾ ਟੈਂਡਰ ਪਾਸ ਹੈ ਟੈਂਡਰ ਲੱਗਿਆ ਹੋਇਆ ਮਾਵੀਆ ਸਤੀਸ਼ਪੁਰ ਠੇਕੇਦਾਰਾਂ ਕੋਲ ਕੰਮ ਹੈ ਤੇ ਕੰਮ ਸ਼ੁਰੂ ਹੋ ਗਿਆ ਸੀ ਜਦੋਂ ਦੀ ਸਰਕਾਰ ਆ ਗਈ ਆ ਕੇ ਫੋਰੈਸਟ ਨੇ ਰੋਕਤਾ ਹੋਰ ਸ਼ਹਿਰੇ ਚ ਸਾਰੇ ਤੁਸੀਂ ਮਰਡੇ ਕਿਹੜਾ ਮਾਰ ਸਕਦੇ ਖਰੜਗੀੜਾ ਮਾਰ ਸਕਦੇ ਉੱਥੇ ਫੋਰੈਸਟ ਦੀ ਜਗ੍ਹਾ ਨਹੀਂ ਹੈ ਕਿ ਕਰਾਲੀਓ ਫੋਰੈਸਟ ਦੀ ਜਗ੍ਹਾ 2 ਸਾਲ ਹੋ ਗਏ ਪੇਪਰ ਤੁਸੀਂ ਜਾਂਦੇ ਹੋਏ ਨਿਗਾ ਮਾਰ ਕੇ ਜਾਇਓ ਖਾਸ ਕਰਕੇ ਸਕੂਲ ਦੇ ਸਾਹਮਣੇ ਤੁਹਾਨੂੰ ਪੇਪਰ ਮਿਲਣਗੇ ਪਏ ਉਹ 2 ਸਾਲ ਦਾ ਕੰਮ ਰੁਕਿਆ ਹੋਇਆ ਫਿਰ ਵੀ ਮੈਂ ਆਪਣੇ ਮੈਨੂੰ ਕੁਝ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਮੈਂ ਕੈਮਰੇ ਲਵਾਏ ਸ਼ਹਿਰ ਚ ਤੇ ਕੈਮਰੇ ਉੱਥੇ ਵੀ ਆ ਕੇ ਪਾਰਟੀ ਬਾਜੀ ਵੱਢ ਜੁੰਦੀ ਹੈ ਕੈਮਰੇ ਸਾਡੇ ਦਾ ਜਿਹੜਾ ਅਸੀਂ ਮੇਨ ਉਹ ਸਿਗਾ ਉਹ ਅਸੀਂ ਥਾਣੇ ਚ ਬਣਾਤਾ ਕਿਉਂਕਿ ਥਾਣੇ ਨੂੰ ਲੋੜ ਹੈ ਬੇਸ਼ੱਕ ਕਾਉਂਸਲ ਨੇ ਲਾਏ ਸਾਨੂੰ ਲੋੜ ਦੀ ਹੈ ਕਿਉਂਕਿ ਕ੍ਰਾਈਮ ਉਹਨਾਂ ਨੇ ਦੇਖਣਾ ਉੱਥੇ ਅਸੀਂ ਲਾਤਾ ਪਰ ਉੱਥੇ ਵੀ ਕੋਈ ਪਾਰਟੀਬਾਜੀ ਹੋਈ ਐ ਐਮਸੀ ਉੱਤੇ ਨਗਰ ਕਹੜੇ ਧਰਮਸ਼ਾਲਾ ਦਾ ਪ੍ਰਧਾਨ ਬਣ ਗਿਆ ਉੱਥੋਂ ਟਾਵਰ ਪਟਵਾ ਕੇ ਹੁਣ ਸਾਡੇ ਇੱਥੇ ਆ ਗਿਆ ਕਾਉਂਸਲ ਚ ਪਰ ਹੁਣ ਮੈਂ ਲਿਖ ਕੇ ਭੇਜੂਗਾ ਐਸਐਸਪੀ ਸਾਹਿਬ ਨੂੰ ਵੀ ਇੱਥੇ ਇੱਕ ਮੁਲਾਜ਼ਮ ਲਾਇਆ ਜਾਵੇ ਕਿਉਂਕਿ ਉਹਨਾਂ ਦਾ ਕੰਮ ਹੈ ਸਾਡਾ ਨਹੀਂ ਹੈਗਾ ਤੇ ਉਹਨਾਂ ਨੇ ਵਰਕਿੰਗ 'ਚ ਜਦੋਂ ਆਏ ਸੀ ਲੋ ਡਾਊਟ ਮੇਰੇ ਸਾਹਮਣੇ ਦੀ ਗੱਲ ਹੈ ਮਤਲਬ ਕ੍ਰਾਈਮ ਨੂੰ ਕੰਟਰੋਲ ਕਰਨ ਲੱਗ ਗਏ ਕਿਸੇ ਦਿਨ ਕੋਈ ਬੰਦਾ ਸਾਡੇ ਕੋਲੇ ਉਹ ਡੱਬਲ ਹੀ ਕਿਹਾ ਮੈਂ ਕਾਹਦਾ ਲਿਖਿਆ ਭਾਈ ਕਹਿੰਦਾ ਜੀ ਮੇਰਾ ਅਗਰੇ ਸੀ ਪਰਸ 8000 ਰੁਪਿਆ ਸੀਗਾ ਕਹਿੰਦਾ ਮੈਂ ਮੁੜ ਕੇ ਇਹਨਾਂ ਕੈਮਰੇ ਦੇਖਿਆ ਉਹ ਲੇਡੀ ਪਛਾਣੀ ਗਈ ਉਹ ਲੇਡੀ ਕੁਦਰਤੀ ਜਿਹੜੀ ਮਿਲਿਆ ਉਹਨੇ ਵਿਚਾਰੇ ਲ ਜਾ ਕੇ ਉਮੀ ਰੱਖ ਲਿਆ ਉਹ ਸਾਡੀ ਕਾਉਂਸਲ ਦੀ ਉਹ ਮੁਲਾਜ਼ਮ ਸੀਗੀ ਉਹ ਸ਼ਾਇਦ ਉਹਦੇ ਵਿੱਚ ਉਹ ਬਲਾ ਵੀ ਮੁੜਦਾ ਪਰ ਉਹ ਕੈਮਰੇ ਦੀ ਬਦੌਲਤ ਮੁੜਿਆ ਉੱਥੇ ਕਾਫੀ ਕਰਨ ਨੂੰ ਫਾਇਦਾ ਹੋਇਆ ਨਾ ਕੈਮਰਿਆਂ ਦਾ ਸੰਸਾਰ ਘਾਟ ਦਾ 30 35 ਸਾਲ ਪੁਰਾਣਾ ਰਸਤੇ ਦਾ ਸੀਗਾ ਉਹ ਵੀ ਮੈਂ ਹੱਲ ਕਰਾਇਆ ਏ ਤੇ ਸ਼ਮਸ਼ਾਨ ਘਾਟ ਨੂੰ ਰਸਤਾ ਲਾਇਆ ਪਰ ਉਹਦੇ ਨਾਲ ਮੈਂ ਇੱਕ ਜਦੋਂ ਮੈਂ ਸ਼ਮਸ਼ਾਨ ਘਾਟ ਨੂੰ ਰਸਤਾ ਇਹ ਲਗਵਾਇਆ ਏ 11 ਫੁੱਟ ਦਾ ਤਾਂ ਸ਼ਹਿਰ ਚੋਂ ਮੈਨੂੰ ਬਹੁਤ ਜ਼ਿਆਦਾ ਸਮਰਥਨ ਮਿਲਿਆ ਕਿਉਂਕਿ ਸਾਡੇ ਹਿੰਦੂ ਭਾਈਚਾਰੇ ਚ ਇਹਨੂੰ ਤੀਰਥ ਬੰਗ ਪੂਜਦੇ ਮੈਂ ਉਤ ਉਤ ਸਾਹਿਦ ਹੋ ਗਏ ਇੱਕ ਰਸਤਾ ਸਾਡੇ ਪਿਛਲੇ ਪਾਸੇ 22 ਫੁੱਟ ਦਾ ਰਸਤਾ ਜਾਂਦਾ ਸਰਕਾਰੀ ਉਹ ਸਾਡੇ ਸ਼ਮਸ਼ਾਨ ਘਾੜ ਦੇ ਬਿਲਕੁਲ ਨਾਲ ਨੂੰ ਲੰਘਦਾ ਉਹਦੇ ਵਿੱਚ ਕਿਸੇ ਬਿਲਡਰ ਦੀ ਜਗ੍ਹਾ ਪੈਂਦੀ ਮੈਂ ਬਿਲਡਰ ਕੋਲ ਗਿਆ ਮਹ ਹਜ਼ਾਰ ਵੀ ਸਾਨੂੰ ਆ ਜਗ੍ਹਾ ਦੇ ਉਹ ਕਹਿੰਦਾ ਬਈਆ ਤੂੰ ਆਇਆ ਕੋਈ ਗੱਲ ਨਹੀਂ ਤਨ ਜਵਾਬ ਨਹੀਂ ਹੈਗਾ ਵੀ ਐਦਾਂ ਕਰ ਜਿੰਨੀ ਕ ਤਕਉਣ ਜੀ ਸਾਤੋਂ ਲੈ ਲੈ ਉਹਨਾਂ ਨੂੰ ਤੂੰ ਦੇ ਦੇ ਸਾਨੂੰ ਬਰਾਬਰ ਤਵਾਦਲਾ ਕਰ ਲੈ ਸਾਡਾ 30 ਫੁੱਟ ਦਾ ਰਸਤਾ ਵੜ ਜਾਣਾ ਸੀ ਉੱਥੇ 22 ਦਾ ਸਰਕਾਰੀ ਹੈ 30 ਫੁੱਟ ਦਾ ਸ਼ਮਸ਼ਾਨ ਘਾੜ ਦਾ ਰਸਤਾ ਲਾਦਣਾ ਸੀ ਇੱਥੋਂ ਮੋੜ ਪੈਣਾ ਸੀਗਾ ਸਾਡਾ ਮਤਾਂ ਰੁਕਤਾ ਸ਼ਮਸ਼ਾਦ ਘਾੜ ਦੇ ਰਸਤੇ ਦੇ ਮੋੜ ਤੇ ਰੁਕਦੇ ਹੁੰਦੇ ਨੇ ਯਾਰ ਤੇ ਜਿਵੇਂ ਤਾਂ ਸਰਕਾਰ ਨੂੰ ਇਹਨਾਂ ਗੱਲਾਂ ਦਾ ਪਤਾ ਲੱਗਦਾ ਸਰਕਾਰ ਨੂੰ ਤਾਂ ਦੱਸਿਆ ਜਾਂਦਾ ਸਾਡੇ ਕੋਸੋ ਕਿ ਦੱਸਿਆ ਜਾਂਦਾ ਵੀ ਆਜੇ ਕੰਮ ਹੋ ਗਿਆ ਇਹ ਇਹਦੇ ਨਾਲ ਉਹਨੂੰ ਬਹੁਤ ਜ਼ਿਆਦਾ ਸ਼ਹਿਰ ਤੋਂ ਸਮਰਥਨ ਮਿਲਣਾ ਉਹ ਸਾਡਾ ਮਤਾ ਮਨਜ਼ੂਰ ਨਹੀਂ ਹੋਇਆ ਐਡੀਸ਼ਨੇ ਰੋਕ ਲਾਤੀ ਮਤਲਬ ਜਿੱਦਣ ਦੀ ਸਰਕਾਰ ਇਦੋਂ ਮੈਨੂੰ ਕੰਮ ਨਹੀਂ ਕਰਨ ਦੇ ਰਹੀ ਇਹਦੇ ਵਿੱਚ ਮੈਂ ਮਜਬੂਰ ਹਾਂ ਉਹ ਕਹਿੰਦੇ ਜੀ ਸਾਡੇ ਕੰਮਾਂ ਰੁਕਿਆ ਜਾਂਦਾ ਤੇ ਫੜਿਆਲੇ ਪਿੰਡ ਤੋਂ ਜਾਣ ਵਾਲੀ ਸੜਕ ਦੇ ਉੱਤੇ ਵੀ ਟੇਲਾ ਲਗਾ ਬਦਨੋ ਇੱਕ ਕੱਲੇ ਹਸਪਤਾਲਾ ਸਾਹਿਬ ਬੰਡਵਾ ਕੰਮ ਮਿਲਦਾ ਏ ਸੜਕ ਦਾ ਹਾਲ ਜੇ ਕਿ ਤੁਸੀਂ ਦੇਖ ਲੈ ਇੰਨੀ ਟੁੱਟੀ ਹੋਈ ਸੀਗੀ ਇਹਦਾ ਹਾਲ ਵੀ ਸਿੰਘਪੁਰਾ ਰੋਡ ਵਾਲੀ ਸੀਗਾ ਪਰ ਹੁਣ ਬਣ ਗਈ ਹੁਣ ਪੱਟ ਕੇ ਦਿਖਾ ਨਹੀਂ ਸਕਦਾ ਤੇ ਜਿਹੜਾ ਇਹ ਪਾਰ ਸ਼ਾਂਤੀ ਵਾਲਾ ਵੀ ਪੜਿਆਲੇ ਨੂੰ ਵੱਧ ਕੰਮ ਹੁਣ ਤੱਕ ਜਦੋਂ ਦਾ ਮੈਂ ਪ੍ਰਧਾਨ ਬਣਿਆ ਏ ਨੜਨ ਨੜਨ ਮੇ ਲੱਖਰਨ ਮੇ ਯਾਰ ਦੇ ਕੰਮ ਪੜਿਆਲੇ ਦੇ ਪਾਸ ਕੀਤੇ ਮੈਂ ਉਹਦੇ ਉਲਟ 10 ਨੰਬਰ ਵਾਰਡ ਮੇਰੇ ਵਿਰੋਧੀ ਦਾ ਇਹ ਜਿਹੜਾ ਕਿ ਮੇਰਾ ਸਭ ਤੋਂ ਵੱਡਾ ਵਿਰੋਧੀ ਹੈ ਜਿਹਨੂੰ ਕੋਈ ਦਿਨ ਰਾਤ ਅਸੀਂ ਦੇਖੀਂ ਦੇਖੀ ਜਾਂਦਾ ਵੀ ਮੈਂ ਇਹ ਪ੍ਰਧਾਨ ਕਿਵੇਂ ਬਣ ਗਿਆ ਮੈਂ ਕਿਵੇਂ ਬੈਠ ਮੈਂ ਕੁਰਸੀ 'ਤੇ ਨਹੀਂ ਬੈਠਣਾ ਇੱਕ ਇੱਥੇ ਇੱਥੇ ਲਿਖਿਆ ਜਾਂਦਾ ਫੇਰ ਬੈਠ ਹੁੰਦਾ ਉਹਦੇ ਵਾਰਚ 1 1 ਕਰੋੜ 13 ਲੱਖ 15 ਹਜ਼ਾਰ ਦਾ ਕੰਮ ਹੋਇਆ ਫੇਰ ਆਜੂ ਜੀ ਕਹਿੰਦੇ ਰਮਕਾਂਤ ਦਾ ਸਭ ਤੋਂ ਖਾਸ ਹੈ ਰਮਕਾਂਤ ਦੇ ਵਾਰਚ ਹੋਇਆ 1 ਕਰੋੜ 1 ਲੱਖ ਦਾ ਕੰਮ ਪਾਸ ਕੀਤੇ ਸੀ ਤੇ ਮੰਦੀਰਾਲ ਤੁਹਾਨੂੰ ਮੈਨੂੰ ਪਤਾ ਹੀ ਹੈ ਕਿਵੇਂ ਸਬੰਧ ਹੈ ਮੇਰੇ 1 ਕਰੋੜ 53 ਲੱਖ 85 ਹਜ਼ਾਰ ਦੇ ਮੈਂ ਤਾਂ ਕਰੋੜ ਵੀ ਨਹੀਂ ਟੱਪਿਆ ਉਸ ਬਾਕੀ ਸਾਰੇ ਮੈਂ ਚਾਰੇ ਵਾਰਡ ਕੱਢੇ ਜੋ ਕਹੋ ਤਾਂ ਮੈਂ ਸਾਰੇ ਵਾਰਡ ਦਾ ਵੀ ਡਾਟਾ ਕੱਢ ਸਕਦਾ ਪਰ ਚਾਰ ਵਾਰਡਾਂ ਚ ਤੁਹਾਨੂੰ ਪਤਾ ਲੱਗ ਜਾਊ ਮੈਂ ਕਿੰਨੀ ਕ ਪਾਰਸ਼ੀਅਲਟੀ ਕਰਦਾ ਕਿਸੇ ਦਾ ਹੋਏ ਇੱਕ ਪਾਸ ਹੋਏ ਪਾਸ ਹੋ ਗਏ ਤਕਰੀਬਨ ਤਕਰੀਬਨ 90% ਹੋ ਗਏ ਹੋਣਗੇ ਜੇ ਕਿਸੇ 5-10% ਟੈਂਡਰ ਲਿਖੋਗੇ ਰਹਿਗੇ ਤਾਂ ਲੱਗ ਜਾਣਗੇ ਜਿੰਨੇ ਐਸਟੀਮੇਟ ਪਾਸ ਹੋਏ ਹੋਏ ਤਕਰੀਬਨ ਤਕਰੀਬਨ ਟੈਂਡਰ ਲੱਗ ਚੁੱਕੇ ਸ਼ਾਇਦ ਕੋਈ ਰਹਿੰਦਾ ਹੋਵੇ ਕਿ ਬਾ ਸਿੰਘਪੁਰਾ ਰੋਡ ਦੀ ਗੱਲ ਕੀਤੀ ਜਾ ਰਹੀ ਹੈ ਉਹਦੇ ਵਿੱਚ ਅਰਚਨਾ ਆ ਕੀ ਰਹੀਆਂ ਮੈਂ ਉਹ ਉਹ ਰੋਡ ਸਾਡੀ ਨਹੀਂ ਹੈਗੀ ਇਹ ਤਾਂ ਤੁਹਾਨੂੰ ਪਤਾ ਪੀਡਬਲਯੂਡੀ ਦੀ ਰੋਡ ਹੈ ਤੇ ਫਿਰ ਵੀ ਅਸੀਂ ਇੱਕ 22 ਦੇ ਵਿੱਚ ਮਤਵ ਐਸਟੀਮੇਟ ਪਾਸ ਕੀਤਾ ਸੀ ਵੀ ਸਿੰਘਪੁਰਾ ਰੋਡ ਦਾ ਹਾਲ ਮਾੜਾ ਹੈ ਵੀ ਇਹਨੂੰ ਅਸੀਂ ਪੈਚ ਵਰਕ ਮੜ ਮੋਟੀ ਕਰਦੇ ਤੇ ਬਾਕੀ ਸ਼ਹਿਰ ਚ ਵੀ ਉਹ ਇਕੱਲਾ ਸਿੰਘਪੁਰਾ ਰੋਡ ਦਾ ਨਹੀਂ 24 ਲੱਖ ਸਮਥਿੰਗ ਦਾ ਹੈਗਾ ਜਾਂ 85 ਹਜ਼ਾਰ ਦਾ ਸੰਘਪਾ ਰੋਡ ਤੇ ਬਾਕੀ ਸਾਰਾ ਸ਼ਹਿਰ ਕੁਝ ਕਿਉਂਕਿ ਸਾਡੀਆਂ ਕੁਝ ਸੜਕਾਂ ਬਾਹਰ ਆਊਟਰ ਬਾੜਾਂ ਦੇ ਟੁੱਟੀਆਂ ਹੋਈਆਂ। ਇਹਨੂੰ ਰਿਪੇਅਰ ਵਾਸਤੇ ਕਰਿਆ ਸੀ ਪਰ ਜਦੋਂ ਸਰਕਾਰ ਨੇ ਬਣਾਈ ਹੋਈ ਨਾ ਤੇ ਅਸੀਂ ਉਹ ਸਾਰੀ ਟੈਂਡਰ ਲਾਤਾ ਵੀ ਸੰਘਪਰੇ ਰੋਡ ਦੀ ਸਾਰੀ ਕੰਮ ਕਰ ਦਿੰਦਾ ਹੋਰ ਬਾੜਾਂ ਚੋਂ ਕੰਮ ਨਹੀਂ ਕਰਨਾ। ਉਹ ਕੱਲੇ ਸੰਘਪਰਾ ਰੋਡ ਦਾ ਤਾਂ ਵਾਕੀ ਬਾੜਾਂ ਦਾ ਵੈਸੇਗਾ ਪਰ ਉਹ ਅਸੀਂ ਸਾਰੇ ਕੰਮ ਉੱਥੇ ਕਰ ਦਨ। ਉਹਦੇ ਲਈ ਪਹਿਲਾਂ ਸਾਨੂੰ ਪੀਡਬਲਯੂਡੀ ਦੀ ਪਰਮਿਸ਼ਨ ਲੈਣੀ ਪਈ। ਪੀਡਬਲਯੂਡੀ ਦੀ ਪਰਮਿਸ਼ਨ ਆ ਗਈ। ਅਸੀਂ ਟੈਂਡਰ ਲਾਤਾ ਟੈਂਡਰ ਮੈਚ्योर ਹੋ ਗਿਆ ਭਾਰਤਾ ਕਿਸੇ ਨੇ ਠੇਕਦਾਰ ਨੇ ਤੇ ਉਸ ਦਰਾਂਨ ਉਦਘਾਟਨ ਵੀ ਕਰਤਾ ਵੈਸੇ ਉਹਨਾਂ ਨੂੰ ਜੋ ਵੀ ਬੰਦੇ ਗਾਈਡ ਨਹੀਂ ਠੀਕ ਕਰਦੇ ਤੇ ਜਦ ਤੱਕ ਬਿਨਾ ਪਾਣੀ ਤੇ ਮੌਜੂਦੀ ਨਹੀਂ ਖੋਲਣੀ ਚਾਹੀਦੀ ਜਦੋਂ ਤੱਕ ਕਾਗਜ਼ੀ ਕਾਰਵਾਈ ਪੂਰੀ ਹੋ ਜਾਂਦੀ ਹੈ ਉਦੋਂ ਤੱਕ ਕਿਸੇ ਕੰਮ ਦਾ ਮੇਰੇ ਸਾਬ ਨਾਲ ਉਦਘਾਟਨ ਨਹੀਂ ਕਰਨਾ ਚਾਹੀਦਾ ਜਿਹੜਾ ਇਹ ਪੈਸੇ 24 ਲੱਖ 85 86 ਦੀ ਗੱਲ ਹੋ ਰਹੀ ਹੈ ਆਮ ਆਲੀ ਪਾਰਟੀ ਸਰਕਾਰ ਬਣ ਤੋਂ ਪਹਿਲਾਂ ਦੇ ਪਾਸ ਹੋਈ ਸੀ ਜਾਂ ਬਾਅਦ ਚ ਹੋਈ ਹੈ ਨਹੀਂ ਨਹੀਂ ਪੈਸੇ ਤਾਂ ਦੇਖੋ ਕੌਂਸਲ ਨਹੀਂ ਨਹੀਂ ਐਸਟੀਮੇਟ ਬਾਅਦ ਚ ਪਾਸ ਹੋਇਆ ਸਰਕਾਰ ਬਣ ਤੋਂ ਤੇ ਪੈਸੇ ਤਾਂ ਸਾਡੇ ਆਪਣੇ ਸਾਸੇ ਨੇ ਸਾਨੂੰ ਸਰਕਾਰ ਵੱਲ ਤੇ ਗ੍ਰਾਂਟ ਦੇ ਤੌਰ ਤੇ ਇੱਕ ਸਿੰਗਲ ਪੈਣੀ ਜੇ ਦਿਲ ਦੀ ਸਰਕਾਰ ਬਣੀ ਹੈ ਇੱਕ ਸਿੰਗਲ ਪੈਣੀ ਸਾਨੂੰ ਨਹੀਂ ਆਈ ਹੈਗੀ ਸਾਡੇ ਕੋਲ ਜਿਹੜੇ ਸਾਡੇ ਸਾਡਾ ਜੀਐਸਟੀ ਦਾ ਹਿੱਸਾ ਸਾਡੇ ਸ਼ਹਿਰ ਦਾ ਤੁਸੀਂ ਕੋਈ ਚੀਜ਼ ਖਰੀਦਦੇ ਰੁਪਈਏ ਦੀ ਕੋਈ ਚੀਜ਼ ਖਰੀਦਦੇ ਉਹ ਜੀਐਸਟੀ ਕੱਟਿਆ ਜਾਂਦਾ ਉਹ ਉਹ ਸਾਡਾ ਆਪਣਾ ਹਿੱਸਾ ਉਹ ਸਾਰੇ ਉਹ ਲੋਕਲ ਲੋਕਲ ਗਵਰਨਮੈਂਟ ਹੈ ਸਾਡੀ ਉਹ ਲੋਕਲ ਗਵਰਨਮੈਂਟ ਦਾ ਹੱਕ ਹੁੰਦਾ ਸਾਨੂੰ ਸਿਰਫ ਜੀਐਸਟੀ ਦਾ ਸਾਡਾ ਹਿੱਸਾ ਹੁੰਦਾ ਤੇ ਸਾਡੇ ਨਕਸ਼ੇ ਪਾਸ ਕਰਦੇ ਉਹਨਾਂ ਦੇ ਉਹ ਸਾਡੇ ਅਸਾਸੇ ਨੇ ਕਾਉਂਸਲ ਦੇ ਇਹਦੇ ਤੇ ਐਕਸਾਈਜ਼ ਡਿਊਟੀ ਆਉਂਦੀ ਸਾਨੂੰ ਇਹ ਸਾਡੇ ਆਪਣੇ ਅਸਾਸੇ ਨੇ ਸਰਕਾਰ ਦੀ ਸਾਨੂੰ ਇੱਕ ਪੈਸੇ ਦੀ ਸਿੰਗਲ ਪੈ ਸਿੰਗਲ ਸਿੰਗਲ ਪੈਸਾ ਵੀ ਸਰਕਾਰ ਨੇ ਦਿੱਤਾ ਹੋਵੇ ਸਰਕਾਰ ਨੇ ਗ੍ਰਾਂਟ ਦੇ ਤੌਰ ਤੇ ਸਾਨੂੰ ਤਾਂ ਦਿਖਾ ਦੂ। ਤਾਂ ਪਪ ਕਹਿੰਦਾ ਕਿ ਹਾਂ ਭਾਈ ਮੈਂ ਗਲਤ ਮੈਂ ਗਲਤ ਹੈ। ਕਰੋੜ ਕਰੋੜਾਂ ਦੇ ਕਹਿੰਦੇ ਪਿੰਡਾਂ ਨੂੰ ਅਲਾਟਮੈਂਟ ਕੀਤੀ ਹੈ ਦੇਖ ਦਿੱਤੇ ਨੇ ਪਰ ਕਰਾਲੀ ਸ਼ਹਿਰ ਲਈ ਕਿਉਂ ਨਹੀਂ? ਅ ਮੁਲਕ ਦੱਸੋ ਜੀ ਐਡੀ ਦੂਰ ਦੇ ਪਿੰਡ ਮਾਜਰੀ ਚੰਦੋ ਕਿਉਂ ਬੋਲੇਗੇ ਸੰਗਪਰਾ ਕਾਲੇਯਾਲ ਬਰਾਉਲੀ ਅਡਜੋਇਨਿੰਗ ਪਿੰਡ ਕਿਹੜੀ ਕੋ ਲਿਖ ਬਈ ਐਡੀ ਦੂਰ ਦੇ ਪਿੰਡ ਦੱਸੇਗੇ ਚੰਦੋ ਸਟੇਡੀਅਮ ਹੈ ਜਿਹੜਾ ਕਾਂਗਰਸ ਸਰਕਾਰ ਦੇ ਟਾਈਮ ਪਾਸ ਹੋਇਆ ਉਹ ਗੁਰਮੀਤ ਰਾਣਾ ਗੁਰੂ ਗਮੀ ਸੋਢੀ ਜਿਹੜੇ ਉਹ ਖੇਡ ਮੰਤਰੀ ਸੀਗੇ ਉਹਨਾਂ ਤੱਕ ਅਸੀਂ ਅਪਰੋਚ ਕੀਤੀ ਸੀ ਉਹਨਾਂ ਨੇ ਸਾਨੂੰ ਦੱਸਤਾ ਸੀ ਜਿਹ ਪ੍ਰੋਜੈਕਟ ਉਦੋਂ ਸਾਡੇ ਇੱਥੇ ਹਲਕਾ ਇੰਚਾਰਜ ਜਗਮਉ ਸਿੰਘ ਕੰਗ ਸੀਗੇ ਅਸੀਂ ਉਹ ਘਟੌਰ ਵਾਸਤੇ ਲਿਵਾਣਾ ਸੀਗਾ ਘਟੌਰ ਮੈਂ ਸਾਰੀ ਪੰਚਾਇਤ ਕੋਲ ਘੁੰਮਿਆ ਆਪਸੀ ਡਿਸਪਿਊਟ ਸੀਗਾ ਉਹਨਾਂ ਨੇ ਮਤਾਰੀ ਪਾ ਦਿੱਤਾ ਤਾਂ ਉਹ ਕੰਮ ਤੰਦੂ ਹੋਇਆ ਉਹ ਪ੍ਰਾਣੀ ਸਰ ਮਤਲਬ ਕਾਂਗਰਸ ਸਰਕਾਰ ਦੇ ਦਾ ਸੈਂਟਰ ਦਾ ਪੈਸਾ ਪੈਚਾ ਪੈਸਾ ਸੈਂਟਰ ਦਾ ਮੈਂ ਨਹੀਂ ਕਹਿੰਦਾ ਵੀ ਪੰਜਾਬ ਸਰਕਾਰ ਦਾ ਪੈਸਾ ਸੈਂਟਰ ਦਾ ਤੇ ਪਰ ਉਹ ਕਾਂਗਰਸ ਸਰਕਾਰ ਦਾ ਕੰਮ ਹੈ ਚਲੋ ਕਹੇ ਤਾਂ ਕੋਈ ਵੀ ਕੁਝ ਸਕਦਾ ਜਿਹੜੇ ਕੋਈ ਰੁਕੇ ਇੱਕ ਸਮੇਂ ਇੱਕ ਪ੍ਰੈਸ ਕਾਨਫਰੈਂਸ ਤੁਸੀਂ ਕੀਤੀ ਤੁਸੀਂ ਦੱਸਿਆ ਸੀ ਵੀ ਕਾਂਗਰਸ ਟਾਈਮ ਜਿਹੜੀ ਸਾਡੇ ਫੰਡ ਆਏ ਸੀ ਉਹ ਵੀ ਵਾਪਸ ਚਲੇਗੇ ਉਹ ਕਿੰਨਾ ਫੰਡ ਸੀ ਉਹ ਕਿਸ ਕੀ ਇਸ਼ੂ ਸੀ ਉਹ ਸਾਡਾ ਨਾ ਜਦੋਂ ਇਹ ਜਿਹੜਾ ਆਪਣਾ ਗ੍ਰਾਂਟ ਸੀਗੀ ਸਾਨੂੰ ਪਿਛਲੀ ਸਰਕਾਰ ਦੀ ਉਹ ਤਕਰੀਬਨ 2.5 ਕਰੋੜ ਦੇ ਕਰੀਬ ਤੇ ਮੈਂ ਐਗਜ਼ੈਕਟਲੀ ਨਹੀਂ ਦੱਸ ਪਾਉਂਗਾ ਮੈਨੂੰ ਕਾਫੀ ਫੋਲੋਅ ਅਪਲੀ ਕਰਨੀ ਪੈਣੀ ਹੈ ਹੈਗੇ ਤੇ ਉਹਦੇ ਚ ਉਹਦੇ ਚ ਅਸੀਂ ਕੀ ਕੀਤਾ ਸੀਗਾ ਉਹ ਜਿਹੀ ਚਾਰ ਕੰਮ ਕਰ ਲਈ ਸੀਗੇ ਇੱਕ ਤੇ ਬਰਮ ਦੀ ਚੰਡੀਗੜ੍ਹ ਦੀ ਦੋ ਇੱਕ ਪਾਸੇ ਦੀ ਦੋਨੇ ਦੂਜੇ ਪਾਸੇ ਦੀ ਬਰਮ 75-75 ਲੱਖ ਦੇ ਕਰੀਬ 74-75 ਲੱਖ ਦੇ ਦੋਨੇ ਦੋਨੇ 75-75 ਦੇ 74-75 ਦੇ ਕੰਮ ਇਹ ਸੀਗੇ ਦੋ ਟਿਊਬਲ ਸੀਗੇ ਸਾਡੇ ਉਹਦੇ ਵਿੱਚ ਅ 6 ਨੰਬਰ ਵਾਰਡ ਚ ਨੰਦੀ ਜੀ ਵਾਲੇ ਵਾਰਡ ਚ ਤੇ 1 ਨੰਬਰ ਵਾਰਡ ਚ ਸ਼ਮਸ਼ਾਨ ਘਾਟ ਚ ਉਹ ਦੋ ਟਿਊਬਲ ਅਸੀਂ ਦੋ ਟਿਊਬ ਤੇ ਦੋ ਸੜਕ ਦੇ ਅਸੀਂ ਉਹ ਗਾੜ੍ਹਥੇ ਉਪਰੇ ਸੀਗੇ ਮਤਲਬ ਐਸਟੀਮੇਟ ਪਾਸ ਕੀਤੇ ਸੀਗੇ ਤੇ ਇਹ ਤਾਂ ਪੈਸੇ ਅਲੋਕੇਟ ਹੋ ਮਤਲਬ ਕਢਾ ਲਈ ਸੀਗੇ ਇਹਨੇ ਕੰਮ ਸ਼ੁਰੂ ਹੋਗਾ ਸੀ ਸੜਕ ਦਾ ਸੜਕ ਦਾ ਤਾਂ ਤੇ ਟਿਊਬਲ ਦਾ ਜੇ ਅਸੀਂ ਉਹਨਾਂ ਨੂੰ ਦਿੱਤਾ ਹੋਇਆ ਸੀਗਾ ਸੀਵਰੇਜ ਰਿਪੋਰਟ ਦਾ ਕਰਨਾ ਸੀਗਾ ਉਹ ਲਿਖ ਕੇ ਭੇਜਿਆ ਸੀਗਾ ਸਾਡੇ ਦੋਨੇ ਟਿਊਬਲਾਂ ਦੇ ਪੈਸੇ ਉਹ ਕਰੀਬ 80-85 ਲੱਖ ਰੁਪਈਆ ਉਹ ਸਰਕਾਰ ਨੇ ਵਾਪਸ ਲੈ ਲਈ ਸਾਡੇ ਕੋਲ ਦਿੱਤੇ ਨਹੀਂ ਹੈਗੇ ਸਾਨੂੰ ਵਾਪਸ ਜਰੂਰ ਲੈ ਦੋ ਟਿਊਬਲਾਂ ਦੇ ਪੈਸੇ ਪਰ ਉਹ ਸਾਨੂੰ ਖਮਿਆਜਾ ਹਰ ਬਾਰ ਗਰਮੀ 'ਚ ਸਾਨੂੰ ਭੁਗਤਣਾ ਪੈਂਦਾ ਗਰਮੀ ਚ ਆ ਕੇ ਜਦ ਸਾਡੇ ਚੀਕਾਂ ਵੱਜਦੀਆਂ ਉਹ ਚੀਕਾਂ ਸਾਡੀਆਂ ਨਾ ਵੱਜਦੀਆਂ ਜੋ ਸਾਡੇ ਮਾਨਯੋਗ ਮੰਤਰੀ ਸਾਹਿਬ ਪਰਸਨਲ ਇੰਟਰਸਟ ਲੈ ਕੇ ਸਾਡੇ ਉਹ ਦੋ ਟਿਊਬਲ ਬਚਾ ਦਿੰਦੇ ਬਾਕੀ ਦੋਇ ਤਿੰਨ ਹੈ ਦੋ ਦੋ ਹੈ ਦੋ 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 ਟਿਊਬ ਦੋ ਟਿਊਬਾਂ ਦੇ ਵਾਪਸ ਤੀਜਾ ਸੀ ਐਮਸੀ ਫੰਡ ਚ ਲਾਉਣਾ ਸੀ ਉਹ ਐਮਸੀ ਫੰਡ ਦਾ ਸੀ ਉਹ ਐਮਸੀ ਫੰਡ ਦਾ ਸੀ ਨੋ ਉਹ ਦੋ ਹੀ ਹਾਂਜੀ ਉਹ ਵੀ ਪੈਰ ਵੀ ਦੁਵਾਰਾ ਕਿਤੇ ਕਾਉਂਸਲਰ ਦੁਆਰਾ ਕੀਤੀ ਗਈ ਉਹ ਫੰਡ ਵਾਪਸ ਹੋ ਰਹੀ ਉਹ ਹਾਲ ਤਾਂ ਇਹਦਾ ਹੁੰਦਾ ਜੇ ਸਰਕਾਰ ਬਦਲਦੀ ਹੈ ਤਾਂ ਲੈ ਲੈਂਦੀ ਹੈ ਜਿੰਨਾ ਮਰਜ਼ੀ ਪਿੱਟ ਲੋ ਹੂੰ ਕੌਣ ਸੁਣਦਾ ਸਾਡੇ ਕਿਸੇ ਦੇ ਤਾਂ ਇਹ ਤਾਂ ਸਾਰੇ 12 ਕਾਉਂਸਲਰ ਪਿੱਟ ਕੇ ਮਰ ਗਏ ਇੱਥੇ ਤੱਕ ਵੀ ਜਾਏ ਵੀ ਆ ਜਾਂ ਤਾਂ ਸਾਡੇ ਅਸਤੀਫੇ ਲੈ ਲਓ 12 ਜਣਿਆਂ ਦੇ ਨਹੀਂ ਕਰ ਦੂ ਅਫਸਰ ਬਦਲ ਦੂ ਆ ਸਾਨੂੰ ਤਾਂ ਇੱਕ ਸਾਲ ਬਈ ਅਫਸਰਾਂ ਗਲੇ ਧੱਕੇ ਤੇ ਆ ਗਏ ਵੀ ਤੁਸੀਂ ਤੁਸੀਂ ਕਿਵੇਂ ਚਲੂ ਸਕਾਇਤ ਤਾਂ ਸਰਕਾਰ ਦੇ ਉਹ ਹੈ ਹੁਣ ਮੈਂ ਤੁਹਾਨੂੰ ਇਹ ਦੱਸ ਰਿਹਾ ਤੁਸੀਂ ਮੈਂ ਤੁਹਾਨੂੰ ਕਹਿ ਰਿਹਾ ਸ਼ਮਸ਼ਾਨ ਘਾਟ ਵਾਲਾ ਯਾਰ ਤੁਸੀਂ ਉਹ ਕਹਿ ਕੇ ਕਰਵਾ ਦਿਓ ਕੰਮ ਯਾਰ ਕਿੱਡਾ ਬੜਾ ਪੁੰਦਾ ਕੰਮ ਹੈ ਜੋ ਰਸਤਾ ਲੱਗ ਜੂਗਾ ਤਬਾਦਲਾ ਹੋ ਜੂਗਾ ਕੋਈ ਮਾੜਾ ਕੰਮ ਹੈ ਆ ਸਿੰਘਪੁਰਾ ਸੌਰੀ ਚੰਡੀਗੜ੍ਹ ਰੋਡ ਵਾਲਾ ਤੁਸੀਂ ਉਹ ਕਹਿ ਕੇ ਕਰਵਾ ਦਿਓ ਤੁਸੀਂ ਕਿਉਂ ਰੋਕੇ ਹੋਇਆ ਤੁਸੀਂ ਤਾਂ ਕੁਐਸਚਨ ਕਰ ਸਕਦੇ ਏ ਤੁਹਾਡੇ ਕੋਲ ਤੁਹਾਡੇ ਕੋਲ ਅਧਿਕਾਰ ਹੈ ਸਭ ਤੋਂ ਵੱਧ ਪਾਵਰਫੁੱਲ ਤੁਸੀਂ ਇਹ ਕੰਮ ਕਰਵਾ ਦੋ ਅਸੰਖਪਰ ਰੋਲੜੀ ਸੁਣ ਲਓ ਜਿੱਦਣ ਜਾਬਤਾ ਹਟਣਾ ਇੱਕ ਸਕਿੱਟ ਤੇ ਪਹਿਲਾਂ ਸਾਈਨ ਕਰਨੇ ਬਾਈ ਜੀ ਜਾਬਤੇ ਚ ਮੈਂ ਨਹੀਂ ਕਰ ਸਕਦਾ ਮੇਰੀ ਮਜਬੂਰੀ ਹੈ ਮੈਨੂੰ ਅਗਲੇ ਟੰਗ ਦੇਣਾ ਤੇ ਜਾਬਤਾ ਹਟਦੀ ਸਰ ਕੱਢ ਲਾ ਸੜਕ ਫੇਰ ਪੀਸਾ ਨਹੀਂ ਬਣਦੀ کہیں ਨਹੀਂ ਬਣਦਾ ਉਹ ਸਾਡੇ ਹੱਥ ਚ ਨਹੀਂ ਆਪਾਂ ਮੇਰੇ ਕੋਈ ਨਹੀਂ ਇਹਦਾ ਇਹੀ ਇੱਕ ਕੰਮ ਦਿੱਕਤ ਹੈ ਵੀ ਜੋ ਅਦਸ਼ ਚੋਰ ਜਾਬਤਾ ਲੱਗ ਗਿਆ ਮੈਂ ਕਿਵੇਂ ਉਹਦੇ ਵਿੱਚ ਸਾਈਨ ਕਰਾਂ ਦੀ ভাব ਨੂੰ ਲੱਗਦਾ ਵੀ ਇਹ ਜਿਹੜਾ ਲੋਕ ਸਭਾ ਇਲੈਕਸ਼ਨ ਕਰਕੇ ਸਿਰਫ ਸਟੰਟ ਵਾਜੀ ਹੀ ਹੋ ਰਿਹਾ। ਮੈਂ ਸਟੰਟ ਵਾਜੀ ਤਾਂ ਨਹੀਂ, ਸੀਟ ਬਣਾਉਣੇ ਰੋਡ ਤਾਂ ਬਣਨੀਆਂ ਸੀਗੀਆਂ। ਅ ਨੋਟ ਇੱਕਦ ਕਰ ਕੰਮ ਲੱਤਾ ਹੋਇਆ ਬਕਾਇਆ ਟੈਂਡਰ ਲੱਗਾ ਠੀਕ ਹੈ ਸਾਰਾ ਕੁਝ। ਸਰਸੋਨ ਦੇ ਵਿੱਚ ਆਈਓ ਸਭ ਨਾਲ ਤਾਂ ਸੈਂਡ ਕਰਦੇ। ਯਾਰ ਇਹੋ ਸਭ ਨੂੰ ਕੋਈ ਦਿੱਕਤ ਨਹੀਂ। ਦਿੱਕਤ ਤਾਂ ਮੈਨੂੰ ਹੈ ਇਹ ਕੋਈ ਯੂਪੜਾ ਪੋਲਿਟੀਕਲ ਬੰਦਾ ਹੈ। ਇਹ ਨੂੰ ਤੰਤ ਕੋਈ ਹੋਣੀ ਨਾ ਹੈ। ਇਹ ਨੇ ਸਾਈਨ ਕਰੇ ਹੋਣੇ ਤੇ ਮੈਂ ਕਰੂੰਗਾ ਚੌਂਕ ਜਵ ਤੇ ਜ ਮੈਨੂੰ ਤਾਂ ਫੋਟੋ ਖਿੱਚੀ ਬੈਠੇ ਅਗਲੇ। ਬੀਏ ਬੀ ਤ੍ਰਿਗੁਲਵਰ ਦੇ ਕੋਡ ਆ ਰਹੇ ਨਹੀਂ ਦੇ ਸਨ ਇਹਨਾਂ ਤ੍ਰਿਗੁਲ ਹੋ ਗਏ ਮੈਨੂੰ ਤਾਂ ਮਰਦਾ ਛੋਟੇ ਛੋਟੇ ਜਿਹਦਾ ਉਦਾਹਰਣ ਦੇਣ ਲੱਗਾ ਤੁਹਾਨੂੰ ਮੈਂ ਲਿਖਿਆ ਹੋਇਆ ਸੀਗਾ ਆਪਣਾ ਹਲਕੇ 'ਚ ਹ ਜਿੱਤੇ ਦੇ ਇੰਡੀਆ ਸੇਵਾ ਕਰੇਗੀ ਕਾਂਗਰਸ ਥੱਲੇ ਮੇਰਾ ਨਾਂ ਸੀਗਾ ਉਹਦੇ 'ਚ ਉਹਦੀ ਸ਼ਿਕਾਇਤ ਹੋਈ ਤੇ ਬਕਾਇਦਾ ਉਹਨਾਂ ਨੇ ਕਿਹਾ ਕਿ ਇਹ ਚ ਕੋਈ ਨਹੀਂ ਖਰਚੇ 'ਚ ਪਾ ਦਾਂਗੇ ਤੇ ਨਾ ਜੀ ਉਹਨੂੰ ਪ੍ਰਧਾਨ ਨੂੰ ਨੋਟਿਸ ਕੱਢੋ ਬਕਾਇਦਾ ਮੈਨੂੰ ਨੋਟਿਸ ਨਿਕਲਿਆ ਮੈਂ ਨੋਟਿਸ ਦਾ ਜਵਾਬ ਦਿੱਤਾ ਜਦਕਿ ਕੁਛ ਵੀ ਗੱਲ ਨਹੀਂ ਸੀ ਹੁਣ ਖਰਚੇ ਚ ਪਾ ਦਿੰਦੇ ਜਿਉਂ ਲੱਗਿਆ ਸੀ ਵੀ ਜੋ ਖਰਚਾ ਬਣਦਾ ਸੀ ਜਿੰਨੇ ਕੁ ਮੇਰੇ ਲੱਗੇ ਹੋਏ ਸੀਗੇ ਜਦਕਿ ਇਲੈਕਸ਼ਨ ਤੋਂ ਪਹਿਲਾਂ ਦੇ ਸੀ ਇਹ ਕਿਹਾ ਗਿਆ ਵੀ ਇਲੈਕਸ਼ਨ ਤੋਂ ਜਾਰੀਤਾ ਲੱਗਣ ਤੋਂ ਬਾਅਦ ਮੈਂ ਲਿਖੇ ਜਦਕਿ ਲਿਖਣ ਤੋਂ 6 ਮਹੀਨੇ ਹੋ ਗਏ ਸੀ ਜੇ ਮਨ ਉਹ ਇੰਨੀ ਗੱਲ ਪਿੱਛੇ ਨਹੀਂ ਬਖਸ਼ ਜਾਂਦਾ ਮੈਂ ਸੈਂਡ ਕਰ ਦੇ ਮੈਨੂੰ ਕਿਨੇ ਚੜਨਾ ਜੇ ਤੁਸੀਂ ਵੀ ਸਮਝਦੇ ਆ ਹੋਰ ਤਾਂ ਹੁਣ 2 ਸਾਲ 2 ਸਾਲ ਹੋ ਗਏ ਸਰਕਾਰ ਨੂੰ 2 ਸਾਲ ਤੇ ਕੁਝ ਮੇਰਾ ਲੱਭਿਆ ਨਹੀਂ ਇਹ ਆ ਤਾਂ ਫਿਰ ਅਗਲੇ ਜਣਾ ਸੀ ਨਾ ਅਗਲੇ ਨੂੰ ਵੀ ਗਲਤ ਕੰਮ ਕਰੇ ਮੇਂ ਕੁਰਸੀ ਤੇ ਤੈਨੂੰ ਉਤਰਦਾ ਕੁਰਸੀ ਤੇ ਤੈਨੂੰ ਉਤਰਦਾ ਇਹ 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 ਇਹਨਾ ਬੋਧਾ ਨਹੀਂ ਹੈਗਾ ਬਈ 12 ਬੰਦੇ ਐ ਜੋਰ ਲੱਗ ਲਿਆ ਇੱਕ ਨੂੰ ਹਿਲਾ ਨਹੀਂ ਸਕੇ ਉਹ ਉਹ ਵੀ ਕਿਹੜੇ ਅਜ ਦੂਜੇ ਕਿਹੜੇ ਪੱਕੇ ਉਹਨਾਂ ਨੂੰ ਖਬਰ ਕਿੱਥੇ ਜਾਣਾ ਉਹਦੇ ਟਾਈਮ ਆਇਆ ਤੇ ਕਬਾ ਕਿੱਥੇ ਤੁਰੇ ਫਿਰਨਾ ਜਿਹਦੇ ਨੂੰ ਮੰਨਦੇ ਨੇ ਮਨ ਦੇ ਪਿਤਾ ਜੀ ਨੇ ਕੱਢ ਦਿੱਤਾ ਅੱਜ ਤਾਂ ਤੁਹਾਨੂੰ ਸਦਾ ਦਿੱਤਾ ਸੀ ਕੋਈ ਬੁਲਾਇਆ ਸੀ ਨਹੀਂ ਮੈਂ ਨਹੀਂ ਮੈਨੂੰ ਸਦਾ ਨਹੀਂ ਦਿੱਤਾ ਉਹਉਂ ਦਿੱਤੇ ਕੋਈ ਇਸ਼ੂ ਨਹੀਂ ਉਹ ਕਰਗੇ ਮੈਨੂੰ ਇਹ ਯਾਰ ਛੋਟੀ ਗੱਲ ਮੈਂ ਇੰਨੇ ਹਲਕੇ ਮੈਂ ਨਹੀਂ ਤੇ ਉਹ ਨਹੀਂ ਤੇ ਜੀ ਨਹੀਂ ਕਾਗਜ਼ ਤੋਂ ਉਹ ਨਹੀਂ ਲੋੜ ਨਾ ਸਕਦੇ ਬਣ ਰਹੀ ਤੇ ਰੋਡ ਤੇ ਬਣ ਬਣੇ ਜਾਣੀ ਜੀ ਰੋਡ ਥੋੜੀ ਰੁਕਣੀ ਹੁਣ ਕਿਉਂ ਨਜਾਬਤਾ ਲੱਗਿਆ ਹੋਇਆ ਹੁਣ ਉਹ ਉਹਦੇ ਘਾਟਲੇ ਕਾਲੀ ਚ ਕਰਗੇ ਉਹਨਾਂ ਨੂੰ ਜਿਹੜੇ ਪਾਸ ਤੋਂ 2 ਸਾਲ ਤੋਂ ਮਤავਿਆ ਹੋਇਆ 2 ਸਾਲ ਤੋਂ ਪਹਿਲਾਂ ਤੇਜੀ ਜੀ ਸਾਨੂੰ ਆਪਣਾ ਕਿਉਂਕਿ ਇਹ ਹਰ 5 ਸਾਲ ਬਾਅਦ ਸੜਕਾਂ ਬਣਦੇ ਸਾਰੀਆਂ ਸਾਡੀ ਰੋਡ ਨਹੀਂ ਹੈ ਮੈਂ ਫੇਰ ਦੁਬਾਰਾ ਦੱਸ ਰਿਹਾ ਤੁਹਾਨੂੰ ਪਹਿਲਾਂ ਵੀ ਕਹਿਆ ਉਹ ਪੀ ਡਬਲਯੂ ਡੀ ਦੀ ਰੋਡ ਹੈ ਤੇ ਉਹ ਬਣਨੀ ਚਾਹੀਦੀ ਸੀ 22 ਚ ਕਿਉਂਕਿ 17 ਚ ਬਣੀ ਸੀ ਰਿਪੇਅਰ ਹੋ ਜੀ ਰਿਪੇਅਰ ਕਰਦੇ ਨੇ ਪਰ ਉਹ ਪੈਂਦੇ ਪ੍ਰਿਵੈਕਸ ਸਾਰੀ ਤੇ 22 22 ਚ ਬਣਦੀ ਸੀ ਇਹ ਸਾਨੂੰ ਇਹ ਬਣ ਜੂਗੀ ਚਲੋ ਇਹ ਅਸੀਂ ਇਕੱਲੇ ਉਹਦਾ ਨਹੀਂ ਸੀ ਯਾਰ ਕੰਮ ਤੁਸੀਂ ਮੈਂ ਤੁਹਾਨੂੰ ਜੇ ਮੈਂ ਟਾਈਟਲ ਪੜਾ ਦਵਾ ਜੇ ਟਾਈਟਲ ਪੜਾ ਦਵਾ ਤੇ ਇਹ ਕੰਮ ਤਾਂ ਹੈਗਾ ਸਾਰੇ ਸ਼ਹਿਰ ਦਾ ਪਰ ਅਸੀਂ ਇਹ ਦੇਖਿਆ ਵੀ ਪਾ ਇੱਥੇ ਬਣਾ ਦੇ ਬਹੁਤ ਸੜਕ ਲੰਘਣ ਯੋਗ ਨਹੀਂ ਹੈ ਯਾਰ ਲੋਕ ਬਹੁਤ ਪੂਰੀ ਦਾ ਸਫਰ ਕਰ ਰਹੇ ਆ ਇਸ ਕਰਕੇ ਅਸੀਂ ਉੱਥੇ ਲੌਂਡ ਗਈ ਜਦ ਸਾਰੇ ਸੈਨ ਹੋਣੇ ਸੜਕ ਬਣਨੀ ਇਹਦੀ ਰਿਪੇਰੇ ਹੋਣੀ ਇਕੱਲੀ ਮਤਲਬ ਅਸੀਂ ਰਿਪੇਰੇ ਕਹਾਂਗੇ ਕਿਉਂਕਿ ਪਹਿਲੇ ਪ੍ਰੀਮਿਕਸ ਸਾਰੀ ਤੇ ਨਵੀਂ ਸੜਕ ਬਣਦੀ ਤਾਂ ਉਹ ਪ੍ਰੋਪਰ ਸਾਰੀ ਤੇ ਪੱਥਰ ਪੈ ਕੇ ਬਾਟਰ ਬਾਉਡਿੰਗ ਹੋ ਕੇ ਉਹਦੇ ਬਾਅਦ ਸੜਕ ਨਵੀਂ ਕਹੀ ਜਾਂਦੀ ਹੈ ਇਹਨੂੰ ਜਿਹੜੀ ਕੱਲੀ ਪ੍ਰੀਮਿਕਸ ਪੈਣੀ ਹੈ ਇਹਨੂੰ ਰਿਪੇਰੇ ਕਹੇ ਜਾਊਗਾ ਪ੍ਰਧਾਨ ਜੀ ਲੈਂਥ ਕਿੰਨੀ ਹੈ ਇਹਦੀ ਪੂਰੀ ਸੜਕ ਇਹ ਮਤਲਬ ਕਿਉਂਕਿ ਮੁੱਦਾ ਪਹਿਲਾਂ ਵੀ ਚੱਕ ਹੋਇਆ ਕਿ ਇੰਨੀ ਕਿ ਬਣ ਰਹੀ ਹੈ ਸ਼ਹਿਰ ਵੀ ਹੱਦ ਤੱਕ ਤੇ ਅੱਗੇ ਨਹੀਂ ਬਣ ਰਹੀ ਹੈ ਸਾਡੇ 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 ਅਧਿਕਾਰ ਖੇਤਰੇ ਨਹੀਂ ਬਾਈ ਜੀ ਬਾਹਰ ਭਜਾਣ ਦਾ ਕਾਉਂਸਲ ਦਾ ਇੱਕ ਪੈਸਾ ਵੀ ਅਸੀਂ ਕਾਉਂਸਲ ਦੀ ਹਦੂਦ ਤੋਂ ਬਾਹਰ ਨਹੀਂ ਲਾ ਸਕਦੇ ਕਾਉਂਸਲ ਦੀ ਹਦੂਦ ਤੋਂ ਬਾਹਰ ਅਸੀਂ ਇੱਕ ਪੈਸਾ ਨਹੀਂ ਲਾ ਸਕਦੇ ਕਾਉਂਸਲ ਦਾ ਇਹ ਤਾਂ ਕਾਉਂਸਲ ਦੀ ਹਦੂਦ ਤੱਕ ਹੀ ਬਣਨੀ ਹੈ ਇਹ ਤਾਂ ਜਿਹੜੇ ਜਿਹੜੇ ਕਾਉਂਸਲ ਨੇ ਬਣਾਉਣੀ ਹਾਂ ਸਰਕਾਰ ਬਣਾਉਣੀ ਸਰਕਾਰ ਤਾਂ ਕਿੱਥੇ ਬਣਾਉਂਦੀ ਹੈ ਸਰਕਾਰ ਬਾਤ ਕੀ ਸਰਕਾਰ ਬਈ ਤਾਂ ਕੁਝ ਵੀ ਗੱਲ ਨਹੀਂ ਹੈ ਪਤਾ ਨਹੀਂ ਕਿਉਂ ਇਹਨਾ ਮੈਨੂੰ ਵੱਧ ਘੱਟ ਬੋਲਣ ਦੀ ਬਜਾਏ ਜੇ ਮੈਡਮ ਜਾ ਕੇ ਉੱਥੇ ਪੀ ਡਬਲਯੂ ਡੀ ਕੋਲ ਸ਼ਾਇਦ ਮੈਨੂੰ ਤਾਂ ਇਹ ਪਤਾ ਲੱਗਿਆ ਵੀ ਮਨਜ਼ੂਰ ਹੋਈ ਹੋਈ ਹੈ ਉੱਥੇ ਕਾਹਚ ਬਣਾਉਣਾ ਨਾਲੋਂ ਜ਼ਿਆਦਾ ਵਧੀਆ ਸੀਗਾ ਸਾਡੇ ਕੋਲ ਬਹੁਤ ਜ਼ਿਆਦਾ ਤਾਂ ਕਿ ਸੇਕੂਪੁਰਾ ਰੋਡ ਦੇ ਲੋਕੀ ਕਿਸੇ ਜਕਿੰ ਕਰ ਰਹੇ ਕਿ ਇੱਕ ਪਾਸੇ ਕੈਪਟਨ ਮਾਤਰੀ ਆਪਣਾ ਬਿਆਨ ਦੇ ਰਹੇ ਦੂਸਰੇ ਪਾਸੇ ਤੁਸੀਂ ਆਪਣੇ ਤੌਰ ਤੇ ਆਪਣਾ ਸਪੱਸ਼ਟੀਕਰਨ ਦੇ ਰਹੇ ਲੋਕ ਕਿਸ ਨੇ ਤਜਕਿੰ ਕਰ ਤੋ ਕੈਪਟਨ ਮਾਤਰੀ ਤਾਂ ਮੰਨ ਲਿਆ ਵੀ ਪਰ ਵੀ ਪ੍ਰਧਾਨ ਸਾਈਂ ਨਹੀਂ ਕਰ ਰਹੇ ਉਹ ਤਾਂ ਕਹੇਗੇ ਤੋ ਮੰਨਦੇ ਲਿਆ ਵੀ ਕੌਂਸਲ ਬਣਾ ਰਹੇ ਹੁਣ ਤਾਂ ਮੇਰੇ ਕੋਲ ਕੋਈ ਦੇਚ ਕੋਈ ਉਹ ਨਹੀਂ ਰਹਿ ਗਈ ਇਹ ਪਹਿਲਾ ਸੀਗਾ ਵੀ ਸਰਕਾਰ ਬਣਾ ਜੋ ਹੁਣ ਤਾਂ ਕਹੇ ਰਹੇ ਵੀ ਉਹ ਤਾਂ ਮੇਰੇ ਜਿੱਟ ਰਹੇ ਮੈਂ ਹੁਣ ਦੱਸੋ ਵੀ ਜਵਤ ਮੈਂ ਕਿਵੇਂ ਕਰਨਾ ਸਹਨੇ ਤੂੰ ਜਵਤ ਲੱਗਿਆ ਮੈਂ ਮੈਂ ਕਿਵੇਂ ਕਰ ਸਕਦਾ ਹਟਦੀ ਸਾਰ ਮੈਂ ਸਕੰਟ ਵੀ ਨਹੀਂ ਲਾਉਂਗਾ ਮੈਂ ਦੋ ਸਾਰ ਕਰ ਦੂੰਗਾ ਉਪਰ ਉਹਨਾਂ ਨੇ ਦੇਖਣਾ ਵੀ ਸੜਕ ਬਣਾਉਣੀ ਨਹੀਂ ਬਣਾਉਣੀ ਬੜਾ ਬੜਾ ਕਹਿੰਦਾ 4 ਤਰੀਕ ਤੋਂ ਬਾਅਦ 2 ਜਾਂ 4 ਜੂਨ ਤੋਂ ਬਾਅਦ ਇੱਕ ਕੁਛਿੰਟ ਚ ਸਾਈਨ ਕਰ ਦੂੰਗਾ ਸੜਕ ਦਾ ਕੰਮ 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 ਮੇਰੇ ਹੱਥ ਚ ਨਹੀਂ ਹੈ ਕੰਮ ਤੁਹਾਨੂੰ ਦੋ ਸਾਲ ਪਹਿਲਾਂ ਟੰਡਿਕਟ ਰੋਡ ਦਾ ਕਰਿਆ ਤਾਂ ਨਹੀਂ ਹੁਣ ਦਿੱਤਾ ਕਿਹਨੇ ਮੈਂ ਮੈਂ ਸਿਰਫ ਉਸਾਈਨ ਦੀ ਗੱਲ ਕਰ ਦੂੰਗਾ ਮੈਂ ਆਪਣੇ ਪਨੀ ਸਾਰੇ ਕੁਝ ਕਰ ਦੂੰਗਾ ਉਹ ਸਰਕਾਰ ਦਾ ਦੇਖਣਾ ਵੀ ਸਰਕਾਰ ਦੇ ਹੱਥ ਚ ਪਤਾ ਨਹੀਂ ਮੈਡਮ ਤੇ ਇੱਕ ਹੋਰ ਗੱਲ ਕਹਿੰਦੇ ਸੀ ਕਹਿੰਦੇ ਜੇ ਮੈਂ ਪ੍ਰਧਾਨ ਦੇ ਖਾਤੇ ਪੂੰਦੀ ਭਰਦੀ ਤੁਹਾਨੂੰ ਤਾਂ ਅੰਜਲੀ ਇੱਕ ਮਿੰਟ ਤੋਂ ਪਹਿਲਾਂ ਸਾਈਨ ਕਰ ਲੈਣਾ ਹੈ ਨਹੀਂ ਕਰਦਾ 4 ਤਰੀਕ ਤੋਂ ਪਹਿਲਾਂ ਨਹੀਂ ਕਰਦਾ ਜਾਬ ਤੇ ਚਿੰਨ ਕਰਦਾ ਇਹ ਇਤੋਂ ਬਹੁਤ ਪੋਲਿਟੀਕਲ ਗੱਲ ਆਉਂਦੀ ਆ ਤੇ ਇੰਨਾ ਫਰਾਸਟ੍ਰੇਟ ਤਾਂ ਉਹ ਪਿੰਡਾਂ ਚ ਅਸਲ ਚ ਉਹਨੂੰ ਕੋਈ ਪਹਿਲਾਂ ਸਮਰਥਨ ਬਹੁਤ ਸਾਰੇ ਲੋਕਾਂ ਨੇ ਤੇ ਪਾਲਕਾਂ ਤੇ ਬਿਠਾਇਓ ਸੀਗੇ ਵੋਟਾਂ ਤੋਂ ਪਹਿਲਾਂ ਤੇ ਹੁਣ ਲੋਕ ਥੋੜੇ ਬੋਲਦੇ ਜਿਹੜਾ ਸਾਡੇ ਜਿਹੜੀ ਕੁੱਤੇ ਹਨ ਸਾਡੇ ਨਾਲ ਹੁੰਦੀ ਸੀ ਨਾ ਬਾਈ ਚ ਉਹ ਹੁਣ ਇਹ ਨਾਲ ਹੋ ਰਹੀ ਏ ਉਹ ਕਿਤੇ ਕਣਤਾਏ ਵਿਆਹ ਕੇ ਇੱਥੇ ਪੈ ਮੇਰੇ ਤੇ ਕੇ ਗੱਲ ਤਾਂ ਉਹ ਕਰੀ ਉਹ ਤਾਂ ਉਹ ਰਹੀ ਏ ਇਹ ਪਿੰਡਾਂ 'ਚ ਕਣਤਾਏ ਵਿਆਹ ਕੇ ਮੈਨੂੰ ਪੈ ਕੇ ਗੱਲ ਹੋਰ ਕੁਝ ਨਹੀਂ ਏ ਮੇਰੇ ਨਾਲ ਕੋ ਰੌਲਾ ਕੋਈ ਨਹੀਂ ਏ ਪਤਾ ਨਹੀਂ ਕਿਉਂ ਬੜੇ ਪਿੰਡਾਂ ਦਾ ਵਿਕਾਸ ਸੁਸਣ ਚ ਚੱਲ ਰਿਹਾ ਇਹ ਸਾਇਰ ਪਹਿਲਾਂ ਹੋਈ ਸੀ ਇਹ ਲੇਕੇ ਨਾਲ ਖੁਦ ਇਹ ਤਾਂ ਚੱਲ ਰਿਹਾ ਹੈ ਨੇਚਰਲੀ ਨੇਚਰਲੀ ਇਹਨੂੰ ਦੇਖ ਕੇ ਸਾਰੀ ਉਹ ਗੱਲ ਹੋ ਰਹੀ ਏ ਮੈਂ ਮੈਂ ਤੁਸੀਂ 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 ਫੇਰ ਮੈਂ ਇੱਥੇ ਫੇਰ ਮੈਂ ਇੱਕ ਵਾਰ ਫੇਰ ਦੁਬਾਰੇ ਦੱਸਣਾ ਚਾਹੁੰਦਾ ਤੁਸੀਂ ਮੇਰੀ ਗੱਲ ਨੂੰ ਸੁਣਿਆ ਨਹੀਂ ਹੈਗਾ ਮੈਂ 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 ਇੱਕ ਦੇਖੋ ਤੁਸੀਂ ਤੁਸੀਂ ਕਢਾ ਸਕਦੇ ਨਾ ਕਾਉਂਸਲ ਦਾ ਰਿਕਾਰਡ ਹੈ ਤਾਂ ਆਉਣ ਰਿਕਾਰਡ ਹੈਗਾ ਲੇਕਿਨ ਮੇਰੇ ਇੱਥੇ 99 ਲੱਖ 99 ਹਜ਼ਾਰ ਦਾ ਕੰਮ ਹੋਇਆ ਉਹਦੇ ਉਲਟ ਬਹਾਦਰ ਸਿੰਘ ਦੇ ਵਾਰਡ ਚ 10 ਨੰਬਰ ਚ 1 ਕਰੋੜ 13 ਲੱਖ ਦਾ ਹੋਇਆ 13.5 ਲੱਖ ਦਾ ਮੈਂ ਮਤਲਬ 14.5 ਲੱਖ ਦਾ ਕੰਮ ਤੇ 13.5 ਲੱਖ ਦਾ ਕੰਮ ਮੇਰੇ ਵਾਰਡ ਚ ਘੱਟ ਹੋਇਆ ਕੋਈ ਕਹਿੰਦੇ ਨੇ ਵੀ ਰਮਾकांत ਦਾ ਵਾਰਡ ਕੇ ਜਿਆਦਾ ਧਿਆਨ ਦਿੰਦਾ ਵਾ ਰਮਾ ਕਾਂ ਪੇਵਾੜ ਚ 1 ਕਰੋੜ 1 ਲੱਖ 40 ਹਜ਼ਾਰ ਰੁਪਏ ਦਾ ਕੰਮ ਆ। ਉਹਦੇ ਉਲਟ 6 ਨੰਬਰ ਵਾਰਨਦੀਪਾਲ ਜੀ ਦਾ ਵਾਰਡ ਹੈ। ਜਿਹੜੇ ਕਹਿੰਦੇ ਵੀ ਸਾਡੇ ਨਾਲ ਬਹੁਤ ੱੱਕਾ ਹੋ ਰਿਹਾ, ਬਹੁਤ ਪੱਖਪਾਤ ਕਰ ਰਿਹਾ ਪ੍ਰਧਾਨ। ਉਹਦੇ ਵਾਰਡ ਚ ਅਸੀਂ 1 ਕਰੋੜ 53 ਲੱਖ 85 ਹਜ਼ਾਰ ਦੇ ਐਸਟੀਮੇਟ ਪਾਸ ਕੀਤੇ। ਮੇਰੇ ਖਿਆਲ ਇਹ ਸਾਰੇ ਟੈਂਡਰ ਲੱਗ ਚੁੱਕੇ। ਕੋਈ ਸ਼ਾਇਦ ਕੋਈ ਰਹਿੰਦਾ ਹੋਵੇ। ਔਰ ਮੈਂ ਕਿਸੇ ਨੂੰ ਪਰਸਨਲੀ ਕੁਦਰਤੀ ਰਹਿੰਦਾ ਹੋਇਆ ਜੇ ਇਹ ਤੁਹਾਨੂੰ ਮੈਨੂੰ ਪਤਾ ਨਹੀਂ ਹੈ ਮੈਂ ਕਿਉਂਕਿ ਮੈਂ ਇੰਨੀ ਤਰੀਕੀ ਕੀਤੀ ਨਹੀਂ ਜੇ ਕੋਈ ਰਹਿੰਦਾ ਹੋਵੇ ਜਾਰ ਬੁੱਜ ਕੇ ਕੋਈ ਨਹੀਂ ਰੁਕਿਆ ਹੋਏਗਾ। ਤੇ 6 ਨੰਬਰ ਵਾਰਡ ਚ ਕਿਹਾ ਸਾਡੇ ਸਪੋਰਟਰ ਨਹੀਂ ਬਸਦੇ। ਸਿੰਘਪੁਰਾ ਰੋਡ ਪਰ 12 12 ਨੰਬਰ ਵਾਰਡ ਚ ਕਿ ਕਾਗਜ਼ ਹੀ ਨਹੀਂ ਰਹਿੰਦੇ ਇਹ ਇਕੱਲਾ ਥੋੜੇ ਆ ਮੈਂ ਇੱਕ ਬਹੁਤ ਸ਼ਾਇਦ ਇੱਕ ਚਾਰ ਬੰਦੇ ਕਹਿੰਦੇ ਮੈਨੂੰ ਮੈਂ ਪੱਕਾ ਪਾਤ ਕਰਦਾ। ਤੁਸੀਂ ਯਾਰ ਸ਼ਹਿਰ ਚ ਹੀ ਰਹਿੰਦੇ ਆ। ਤੁਸੀਂ ਸ਼ਹਿਰ ਚੋਂ ਤਾਂ ਸੁਣੋ ਮੈਂ ਉੱਥੇ ਕੁਰਸੀ ਤਾਂ ਮੈਂ ਕਹਿਣਾ ਮਹਮਰ ਜਦ ਕਾਉਂਸਲ ਦਾ ਗੇਟ ਬਣ ਜਨ ਵੜ ਜਨਾ ਉਦੋਂ ਮੈਂ ਕਾਂਗਰਸ ਦਾ ਨਹੀਂ ਰਹਿੰਦਾ। ਉਦੋਂ ਮੈਂ ਪ੍ਰਧਾਨ ਨੇ ਸ਼ਹਿਰ ਦਾ। ਗੇਟ ਦੇ ਬਾਹਰ ਮੈਂ ਆਪਣਾ ਕੌਂਸਲਰ ਦਾ ਮੈਂਬਰਾਂ ਕੌਂਸਲਰ ਜਿਲ੍ਹਾ ਪਰਦਾਵਨ ਗੇਟ ਦੇ ਅੰਦਰ ਨਹੀਂ ਤੁਸੀਂ ਏਦਾਂ ਕਰੋ ਬੀਜੇਪੀ ਤੇ ਚੁੰਮੇ ਵੀ ਆਗੂ ਨੇ ਪਲੀਜ਼ ਉਹਨੂੰ ਤੁਸੀਂ ਇੱਕ ਵਾਰ ਪੁੱਛੋ ਤੁਸੀਂ ਵੀ ਤੁਹਾਨੂੰ ਕਮਿਊਨਿਟੀਟ ਕਰਦਾ ਅਕਾਲੀ ਉਹਨਾਂ ਦੇ ਬੰਦੇ ਪੁੱਛੋ ਤੁਸੀਂ ਚਾਰ ਬੰਦੇ ਨੇ ਛੱਡ ਕੇ ਆਪ ਵਾਲੇ ਬੰਦੇ ਨੂੰ ਪੁੱਛ ਲਿਓ ਵੀ ਮੈਂ ਕਿਸੇ ਕਿਨਾਲਕ ਦੇ ਆਏ ਨਾਲ ਸਿਰ ਹੱਥਾਂ ਤੇ ਚੱਕਦਾ ਬਈ ਪੈਰਾ ਥਲੇ ਹੱਥ ਰੱਖਦਾ ਕੋਈ ਕਿਸੇ ਪਾਰਟੀ ਦਾ ਹੁੰਦਾ ਕਿਉਂਕਿ ਮੈਨੂੰ ਯਾਰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਸ਼ਹਿਰ ਨੇ ਮੈਨੂੰ ਪ੍ਰਧਾਨ ਬਣਾਇਆ ਮੈਂ ਇਹਦਾ ਸ਼ਹਿਰ ਵਾਸਤੇ ਨਹੀਂ ਮੇਰੇ ਵੱਲੋਂ ਨਹੀਂ ਕਦੇ ਪੱਖਪਾਤ ਹੋਊਗਾ ਕਿਵੇਂ ਕਰ ਸਕਦਾ ਸਾਰੇ ਸਾਡੇ ਵੀ ਸਪੋਰਟਰ ਰਹਿੰਦੇ ਬਾਕੀ ਪੜਾਂ ਚ ਕਰਾੜੇ ਦਾ ਬੇਸਿਕਲੀ ਕਾਂਗਰਸੀ ਸ਼ਹਿਰ ਹੈ ਉਹ ਤਾਂ ਐਤਕੀ ਇੱਕ ਨੇਰੀਓ ਵਾਲੀ ਚੱਲਦੀ ਸੀ ਪਤਾ ਨਹੀਂ ਹੋਰ ਗੱਲਾਂ ਬਾਤਾਂ ਰੋਕੇ ਜੀ ਮੈਨੂੰ ਕਿਹਾ ਗਿਆ ਸੀ ਕਿ ਜਿਹੜੇ ਵੀ ਜਿੱਦਾਂ ਵੀ ਹੁੰਦਾ ਕਰਾੜੇ ਦੇ ਪ੍ਰੋਜੈਕਟ ਜੋ ਵੀ ਹੋਏ ਆ ਜਾਂ ਕਿਸੇ ਵੀ ਵਾਰਡ ਦੇ ਵਿੱਚ ਕੰਮ ਹੋਇਆ ਵੀ ਸਾਡੇ ਬਿਨਾਂ ਤਾਂ ਫਾਈਨ ਨਹੀਂ ਹੁੰਦੇ ਨਹੀਂ ਹੁੰਦੇ ਉਹ ਤੋ ਇਹ ਪ੍ਰਧਾਨ ਦਾ ਹੱਕ ਸਾਰੇ ਇੱਕ ਮਿੰਟ ਉਹ ਜਦੋਂ ਉਹਨੇ ਉਹਨਾਂ ਦੇ ਹੁੰਨੇ ਮੈਂ ਦੱਸਦਾ ਜਦੋਂ ਮੈਂ ਅਜੰਡਾ ਕੱਢਦਾ ਅਜੰਡਾ ਨਿਕਲਦਾ ਤਾਂ ਅਜੰਡੇ ਦੇ ਵਿੱਚ ਜਦੋਂ ਕੋਈ ਜਿਹੜੇ ਵੀ ਕੰਮ ਪਾਸ ਉਹਨਾਂ ਦੇ ਸਾਰੇ ਸੈਨ ਉਹ ਤੋਂ ਬਾਅਦ ਜਦੋਂ ਬਿੱਲ ਬਣਦਾ ਚੈੱਕ ਬਣਦਾ ਉਹ ਤਾਂ ਫਿਰ ਇਹ ਉੱਤੇ ਪ੍ਰਧਾਨ ਦੀ ਸੈਨ ਉਹਨੇ ਉੱਥੇ ਐਮਸੀ ਦੇ ਸੈਨ ਉਹ ਦੂਜੀ ਟਨਿਊਰੇ ਨੂੰ ਇਹਨਾਂ ਗੱਲਾਂ ਤਾਂ ਇਹ ਤਾਂ ਗੱਲ ਕਰਨੀ ਨਹੀਂ ਚਾਹੀਦੀ ਉਹਨੂੰ ਯਾਰ ਉਹ ਤਾਂ ਦੂਜੀ ਟਨਿਊਰੇ ਪਰ ਮੈਂ ਫਿਰ ਇੱਕ ਵਾਰ ਐ ਇਦਾਂ ਨਾ ਮੈਂ ਠੀਕ ਹੈ ਕੈਬਨਿਟ ਮੰਤਰੀ ਨੇ ਬਹੁਤ ਮੇਰਾ ਉਹ ਨਾਲ ਇਸ ਮਾਮਲੇ ਵਿੱਚ ਕੋਈ ਮਿਲ ਨਹੀਂ ਤੁਕੋ ਕੈਬਨਟ ਮੰਤਰੀ ਮਤਲਬ ਮੈਂ ਇੱਕ ਛੋਟੇ ਸ਼ਹਿਰ ਦਾ ਪ੍ਰਧਾਨ ਐ ਪਰ ਮੈਂ ਫਿਰ ਵੀ ਉਹਨਾਂ ਦੇ ਉਮਰ ਚ ਵੱਡਾ ਮੈਂ ਡੜਾਉਂ ਮੈਂ ਭਜਾਉਂਗੀ ਇਹ ਇਦਾਂ ਦੀ ਭਾਸ਼ਾ ਮਤਲਬ ਸਾਡੇ ਨਹੀਂ ਰਵਾਜ ਹੈਗਾ ਇਹ ਕੁਦਰਤੀ ਤੁਸੀਂ ਪਹਿਲਾਂ ਵੀ ਇੱਥੇ ਜਿਹੇ ਦਾ ਬਦਲਾਈ ਸਾਹਿਬ ਰਹੇ ਹੈ ਚਾਹੇ ਰਣਜੀਤ ਗੱਲ ਹੈ ਚਾਹੇ ਕੰਦ ਇਦਾਂ ਦੀ ਭਾਸ਼ਾ ਇੱਕ ਦੂਏ ਲਈ ਆਪਾਂਦਰ ਭਾਸ਼ਾ ਨਹੀਂ ਵਰਤੀ ਗਈ ਨਹੀਂ ਵਰਤੀ ਵੀ ਨਹੀਂ ਜਾਣੀ ਚਾਹੀਦੀ ਮੈਂ ਹਮੇਸ਼ਾ ਮਾਨਯੋਗ ਮੰਤਰੀ ਜੀ ਕਹਿਣਾ ਤੇ ਕਦੇ ਵੀ ਮੈਨੂੰ ਸ਼ਹਿਰ ਦੇ ਕਿਸੇ ਕੰਮ ਲਈ ਅੱਜ ਵੀ ਫਿਰ ਤੁਹਾਨੂੰ ਕਹਿ ਰਿਹਾ ਮੈਨੂੰ ਕਿਸੇ ਸ਼ਹਿਰ ਦੇ ਕੰਮ ਲਈ ਬੁਲਾਉਣਗੇ ਕਿਸੇ ਕੋਈ ਨਾ ਸ਼ਹਿਰ ਦਾ ਕੰਮ ਕਰਨਾ ਤੈਨੂੰ ਇੱਥੇ ਲੋੜ ਮੈਂ ਨੰਦੇ ਪੈਰੀ ਜਾਊਂਗਾ ਚੱਲ ਕੇ ਕਿਉਂਕਿ ਸ਼ਹਿਰ ਨੇ ਮੈਨੂੰ ਚੁਣਿਆ ਸ਼ਹਿਰ ਵਾਸਤੇ ਮੇਰਾ ਮੇਰਾ ਫਰਜ਼ ਵੀ ਪਣਦਾ ਮੈਂ ਕਦੇ ਵੀ ਇਸ ਤੋਂ ਭੱਜੂਗਾ ਨਹੀਂ ਰੁਕਣਾ ਨਹੀਂ ਆ ਪਰ ਇਦਾਂ ਦੀ ਭਾਸ਼ਾ ਪਲੀਜ਼ ਤੁਹਾਨੂੰ ਵੀ ਜਦੋਂ ਤੁਸੀਂ ਜਿਹੜੇ ਵੀ ਸਜੋਤ ਕਹਿ ਦੇਣਾ ਚਾਹੀਦਾ ਸੀ ਆ ਠੀਕ ਠੀਕ ਨਹੀਂ ਮੈਨੂੰ ਮੈਨੂੰ ਠੇਸ ਲੱਗੀ ਇਦਾਂ ਨਹੀਂ ਕਹਿਣਾ ਚਾਹੀਦਾ ਠੀਕ ਹੈ ਜੀ